ਚੰਡੀਗੜ੍ਹ ਦੇ ਵਿਕਾਸ ਮੌਲੀ ਵਿਖੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਅਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਮੰਦਰਾਂ ਨੂੰ ਤੋੜਨ ਦੇ ਦਿੱਤੇ ਗਏ ਹੁਕਮ ਖਿਲਾਫ ਪਿਛਲੇ ਦਿਨੀ ਚੰਡੀਗੜ੍ਹ ਵਿਖੇ ਭਾਰੀ ਇਕੱਠ ਹੋਇਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਇਸ ਕਾਰਵਾਈ ਨੂੰ ਲੈ ਕੇ ਕਦਮ ਪਿੱਛੇ ਕਰ ਲਏ ਸਨ। ਇਸ ਮਸਲੇ ਨੂੰ ਲੈ ਕੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ, ਤਪਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਬਾਬਾ ਕੇਵਲ ਸਿੰਘ ਚਾਕਰ ਜੀ ਸਮੇਤ ਹੋਰ ਸੰਤਾਂ ਮਹਾਂਪੁਰਸ਼ਾਂ ਤੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਪੰਜਾਬ ਦੇ ਗਵਰਨਰ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਨੂੰ ਲੈਂਦੇ ਹੋਏ ਪੰਜਾਬ ਦੇ ਗਵਰਨਰ ਨੇ ਭਰੋਸਾ ਦਿੱਤਾ ਕਿ ਇਹਨਾਂ ਗੁਰੂ ਘਰਾਂ ਨੂੰ ਤੋੜਿਆ ਨਹੀਂ ਜਾਵੇਗਾ ਅਤੇ ਨਾਲ ਹੀ ਸਮਾਜ ਦੇ ਹੋਰ ਮੁੱਦਿਆਂ ਨੂੰ ਵੀ ਜਲਦੀ ਹੱਲ ਕੀਤਾ ਜਾਵੇਗਾ। ਇਸ ਮੌਕੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ, ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਦੇ ਚੇਅਰਮੈਨ ਵਰਿੰਦਰ ਹੀਰਾ ਜੱਖੂ ਅਤੇ ਦੇਸ ਰਾਜ ਹੁਣੀ ਮੌਜੂਦ ਸਨ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ।
ਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਜੋ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਦੇ ਮੰਦਰ ਮੌਲੀ ਜੀ ਪ੍ਰਕਾਸ਼ ਨਗਰ ਜਾਗਰਣ ਚੰਡੀਗੜ੍ਹ ਵਿਖੇ ਜੋ ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਆਦੇਸ਼ ਦਿੱਤੇ ਸੀਗੇ ਔਰ ਉਹਨਾਂ ਹੁਕਮਾਂ ਅਨੁਸਾਰ ਮਿਊਨਿਸਪਲ ਕਾਰਪੋਰੇਸ਼ਨ ਨੇ ਚੰਡੀਗੜ੍ਹ ਦੇ ਵਿੱਚ ਇੱਕ ਸੌ ਛੇ ਮੰਦਰਾਂ ਨੂੰ ਢਾਉਣ ਦੇ ਆਰਡਰ ਦਿੱਤੇ ਸੀਗੇ, ਜਿਸ ਦੇ ਗੁਰੂ ਰਵਿਦਾਸ ਮਹਾਰਾਜ ਦਾ ਮੰਦਰ, ਭਗਵਾਨ ਵਾਲਮੀਕ ਗੁਰੂ ਮਹਾਰਾਜ ਦਾ ਮੰਦਰ ਵੀ ਸੀਗੇ। ਔਰ ਸੰਗਤਾਂ ਦੇ ਪੂਰੇ ਭਾਰਤ ਵਰਸ਼ ਤੋਂ ਇੱਕ ਬਹੁਤ ਵੱਡਾ ਅੰਦੋਲਨ ਕੀਤਾ ਆ। ਅੰਦੋਲਨ ਦੇ ਵਿੱਚ ਜੋ ਪ੍ਰਸ਼ਾਸਨ ਨੂੰ ਉਸ ਵੇਲੇ ਝੁਕਣਾ ਪਿਆ ਔਰ ਪ੍ਰਸ਼ਾਸਨ ਨੇ ਸੰਗਤਾਂ ਦੀਆਂ ਭਾਵਨਾ ਨੂੰ ਦੇਖਦੇ ਹੋਏ ਅੱਜ ਗਵਰਨਰ ਹਾਊਸ ਵਿਖੇ ਸੰਗਤਾਂ ਨੂੰ ਸਾਡੇ ਜੱਸੀ ਤੱਲਣ ਜੀ ਪ੍ਰਧਾਨ ਦੇਸਰਾਜ ਜੀ, ਸਾਡੇ ਬਾਬਾ ਕੇਵਲ ਸਿੰਘ ਜੀ ਖੁਰਾਲਗੜ੍ਹ ਸਾਹਿਬ ਤੋਂ, ਨਰੇਸ਼ ਜੀ, ਬਾਬਾ ਨਰੇਸ਼ ਜੀ ਖੁਰਾਲਗੜ੍ਹ ਤੋਂ, ਸਾਡੇ ਹੀਰਾ ਜੱਕੂ ਜੀ ਦਾ ਗ੍ਰੇਟ ਚਮਾਰ ਤੋਂ ਇਹ ਵੀ ਪਹੁੰਚੇ ਆ। ਔਰ ਗਵਰਨਰ ਸਾਹਿਬ ਨੇ ਇਹ ਉਹਨਾਂ ਨੇ ਇਹ ਆਦੇਸ਼ ਦਿੱਤਾ ਕਿ ਮੈਂ ਡੀਸੀ ਨੂੰ, ਡੀ ਸਾਹਿਬ ਨੂੰ ਮੈਂ ਕਹਿ ਦਿੰਦਾ ਕਿ ਉਹ ਮੰਦਰ ਦੇ ਉੱਤੇ ਰੋਕ ਲਗਾਈ ਜਾਵੇ, ਜੋ ਸਟੇ ਆ ਉਹ ਮਿਲ ਗਿਆ। ਮੈਂ ਸਾਰੀਆਂ ਗਵਰਨਰ ਹਾਊਸ ਦਾ ਔਰ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਉਹ ਮੰਦਰ ਦੀ ਰਖਵਾਲੀ ਫਿਰ ਵੀ ਆਪਾਂ ਰਲ ਮਿਲ ਕੇ ਸਾਰਿਆਂ ਨੇ ਕਰਨੀ ਆ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਸਾਧ ਸੰਗਤ ਜੀ, ਜਿਵੇਂ ਚੰਡੀਗੜ੍ਹ ਵਿੱਚ ਮੌਲੀ ਨਗਰ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਿਰ ਨੂੰ ਤੋੜਨ ਦੇ ਜੋ ਹੁਕਮ ਆਏ ਸਨ, ਉਹਦੇ ਤਹਿਤ ਪੰਜਾਬ ਦੀਆਂ ਸੰਗਤਾਂ ਨੇ ਪੁਰਜੋਰ ਆਪਣਾ ਜ਼ੋਰ ਲਾਇਆ ਕਿ ਗੁਰੂ ਸਾਹਿਬ ਦੀ ਆਨ ਬਾਨ ਸ਼ਾਨ ਸਥਾਪਿਤ ਰਹੇ। ਸੋ ਇਕੱਠ ਹੋਇਆ, ਇਕੱਠ ਦੇ ਨਾਲ ਸਰਕਾਰ ਨੂੰ ਪ੍ਰਭਾਵਿਤ ਕੀਤਾ ਗਿਆ, ਮਸਲਾ ਅੱਗੇ ਵਧਿਆ। ਅੱਜ ਦਾਸ ਬਾਬਾ ਕੇਵਲ ਸਿੰਘ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਔਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਦੇ ਪ੍ਰਧਾਨ ਸ਼੍ਰੀਮਾਨ ਸੰਤ ਬਾਬਾ ਕੁਲਵੰਤ ਰਾਮ ਜੀ ਭਰੋਂ ਮਜਾਰਾ ਤੋਂ ਤੇ ਸਾਡੇ ਜੱਸੀ ਤੱਲਣ ਜੀ ਦੇਸਰਾ ਚੰਡੀਗੜ੍ਹ ਤੋਂ ਤੇ ਸਾਡੇ ਹੀਰਾ ਜੀ ਟਾਈਗਰ ਫੋਰਸ ਤੋਂ ਬਾਬਾ ਨਰੇਸ਼ ਸਿੰਘ ਜੀ, ਵਫਦ ਇੱਕ ਰਾਜਪਾਲ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਮਿਲਿਆ।
ਤੇ ਅੱਜ ਖੁਸ਼ੀ ਦੀ ਗੱਲ ਸੰਗਤਾਂ ਨੂੰ ਇਹ ਹੈ ਕਿ ਸਾਡੀ ਉਸ ਗੁਹਾਰ ਨੂੰ, ਸਾਡੀ ਉਸ ਬੇਨਤੀ ਨੂੰ ਪੰਜਾਬ ਦੇ ਗਵਰਨਰ ਪੁਰੋਹਿਤ ਸਾਹਿਬ ਨੇ ਸਵੀਕਾਰ ਕੀਤਾ। ਉਹਨਾਂ ਨੇ ਸਾਨੂੰ ਇਸ ਗੱਲ ਦਾ ਭਰੋਸਾ ਦਵਾਇਆ ਕਿ ਮੰਦਿਰ ਜਿਹੜਾ ਹੈ ਉਹ ਤੋੜਿਆ ਫਿਲਹਾਲ ਨਹੀਂ ਤੋੜਿਆ ਜਾਊਗਾ, ਉੱਤੇ ਸਟੇ ਉਹਨਾਂ ਨੇ ਕੀਤੀ ਹੈ। ਸੋ ਸਾਰੀਆਂ ਸੰਗਤਾਂ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ। ਅੱਗੇ ਤੋਂ ਵੀ ਜਿਵੇਂ ਬਾਬਾ ਜੀ ਨੇ ਆਖਿਆ ਕਿ ਰਖਵਾਲੀ ਆਪਾਂ ਸਾਰਿਆਂ ਨੇ ਕਰਨੀ ਹੈ। ਸੋ ਅੱਜ ਮੈਂ ਇੱਥੇ ਵਿਸ਼ੇਸ਼ ਤੌਰ ਤੇ ਚੰਡੀਗੜ੍ਹ ਵਿਖੇ ਗਵਰਨਰ ਸਾਹਿਬ ਦਾ ਅਤੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ। ਜੈ ਗੁਰਦੇਵ, ਧੰਨ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।